ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੀਆਂ ਗਿਣਤੀਆਂ ਜਾਰੀ ਨੇ, ਜਿਨ੍ਹਾਂ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਰੁਝਾਨਾਂ ਅਨੁਸਾਰ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਪਰ ਵੋਟਾਂ ਦੀ ਗਿਣਤੀ ਵਿੱਚ ਜ਼ਿਆਦਾ ਫਰਕ ਨਹੀਂ ਦਿਖਾਈ ਦੇ ਰਿਹਾ। ਇਸੇ ਦੌਰਾਨ ਕਈ ਥਾਵਾਂ ਤੇ ਸਿਆਸੀ ਘਮਾਸਾਨ ਵੀ ਦੇਖਣ ਨੂੰ ਮਿਲਿਆ। ਕਈ ਥਾਵਾਂ ਤੇ ਵਰਕਰਾਂ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਧੱਕਾ ਹੋ ਰਿਹਾ ਹੈ। ਇਸੇ ਦੌਰਾਨ ਸਾਡੇ ਸਾਡੇ ਨਾਲ ਗਰਾਊਂਡ ਜ਼ੀਰੋ ਤੋਂ ਮੌਜੂਦ ਨੇ ਦੀਪ ਚਾਨਣਾ ਜੀ। ਦੀਪ ਚਾਨਣਾ ਜੀ, ਕੀ ਹਾਲਾਤ ਨੇ ਉੱਥੇ ਜੀ?
ਅ, ਬਿਲਕੁਲ ਇਹ ਹਾਲਾਤ ਬਣੇ ਹੋਏ ਨੇ ਟਿਵਾਣਾ ਜੀ ਕਿ ਮਾਛੀਵਾੜਾ ਸਾਹਿਬ ਦੇ ਅਸੀਂ ਉਸੇ ਕਾਊਂਟਿੰਗ ਸੈਂਟਰ ਦੇ ਬਾਹਰ ਮੌਜੂਦ ਆ ਜਿੱਥੇ ਚੋਣਾਂ ਦੀ ਗਿਣਤੀ ਚੱਲਦੀ ਪਈ ਹੈ। ਅ, ਉਸ ਦੇ ਬਾਅਦ ਉੱਥੋਂ ਸੋਲਾਂ ਬਲਾਕ ਸੰਮਤੀ ਜ਼ੋਨ ਸੀਗੇ ਜਿੱਥੇ ਇਲੈਕਸ਼ਨ ਹੋਈ ਸੀਗੀ।
ਜੀ
ਅ, ਸੋਲਾਂ ਦੇ ਵਿੱਚੋਂ ਅ, ਤਿੰਨ ਚਾਰ ਸੀਟਾਂ ਦੇ ਉੱਤੇ, ਅ, ਸੋਲਾਂ ਦੇ ਵਿੱਚੋਂ ਇੱਕ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਉੱਥੋਂ ਜੇਤੂ ਕਰਾਰ ਹੋ ਗਿਆ ਸੀ ਉਮੀਦਵਾਰ, ਕਿਉਂਕਿ ਉੱਥੇ ਕਾਗਜ਼ ਰੱਦ ਹੋ ਚੁੱਕੇ ਸੀਗੇ, ਅ, ਜਿਸ ਕਰਕੇ ਪੰਦਰਾਂ ਦੇ ਉੱਤੇ ਚੋਣ ਲੜ ਰਹੇ ਸੀ।
ਜੀ
ਅ, ਪੰਦਰਾਂ ਤੋਂ ਬਾਅਦ ਤਿੰਨ ਦੇ ਉੱਤੇ ਆਪ ਜੇਤੂ ਹੋ ਚੁੱਕੀ ਹੈ, ਇੱਕ ਦੇ ਉੱਤੇ ਇਹ ਇਸ ਸਮੇਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਜਿਹੜਾ ਹੈ ਜੇਤੂ ਕਰਾਰ ਹੋ ਚੁੱਕਿਆ। ਪਰ ਇੱਕ ਵਾਰ ਤੁਹਾਨੂੰ ਇਹ ਤਸਵੀਰ ਦਿਖਾਣਾ ਚਾਹਾਂਗਾ, ਅਕਾਊਂਟਿੰਗ ਸੈਂਟਰ ਦੇ ਬਾਹਰ ਪੱਤਰਕਾਰਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ।
ਜੀ ਜੀ
ਇਹ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪੱਤਰਕਾਰ ਭਾਈਚਾਰਾ ਪੱਤਰਕਾਰ ਭਾਈਚਾਰੇ ਨੇ ਧਰਨਾ ਲਗਾ ਦਿੱਤਾ ਗਿਆ, ਬਹਿਸ ਕਰਦੇ ਨਜ਼ਰ ਆ ਰਹੇ ਨੇ।
ਇਨਫੋਰਮੇਸ਼ਨ
ਕੀ ਗੱਲ ਕੀ ਹੋਈ ਹੈ ਪੱਤਰਕਾਰ ਭਾਈਚਾਰੇ ਵੱਲੋਂ ਕਿਉਂ ਕੀਤਾ ਜਾ ਰਿਹਾ?
ਇਹਨਾਂ ਨੂੰ ਸਵੇਰ ਦੇ ਅਸੀਂ ਕਹਿ ਰਹੇ ਹੈਗੇ ਆ ਕਿ ਇਨਫੋਰਮੇਸ਼ਨ ਦਿਓ ਹਰ ਜਗ੍ਹਾ ਦੇ ਉੱਤੇ, ਸਮਰਾਲਾ, ਖੰਨਾ, ਮਾਛੀਵਾੜਾ, ਆਪਣੇ ਹੋਰ ਲੁਧਿਆਣਾ ਵਗੈਰਾ, ਹਰੇਕ ਜਗ੍ਹਾ ਤੋਂ ਇਨਫੋਰਮੇਸ਼ਨ ਆ ਰਹੀ ਆ। ਈਵਨ ਬੂਥ ਵਾਈਜ਼ ਵੀ ਰਿਪੋਰਟ ਆ ਰਹੀ ਆ ਕਿ ਕਿਹੜਾ ਅੱਗੇ ਚੱਲ ਰਿਹਾ, ਕਿਹੜਾ ਅੱਗੇ ਚੱਲ ਰਿਹਾ। ਉੱਥੇ ਦੇ ਪੱਤਰਕਾਰ ਜਿਹੜੇ ਨੇ ਉਹ ਅੰਤਰਜਾਮੀ ਨਹੀਂ ਹੈਗੇ ਕਿ ਸਾਰਾ ਕੁਝ ਉਹਨਾਂ ਨੂੰ ਅੰਤਰਜਾਮੀ ਖਿਆਲਾਤ ਪੈਦਾ ਹੋ ਰਹੇ ਨੇ। ਉਹ ਜਿਹੜਾ ਕੁਝ ਵੀ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਰਹੀ ਆ, ਉਸ ਦੇ ਆਧਾਰ ਤੇ ਉਹ ਸਾਰਾ ਕੁਝ ਉਹਦੇ ਤੇ ਅਪਡੇਟ ਕਰ ਰਹੇ ਨੇ। ਪਰ ਮਾਛੀਵਾੜੇ ਦੇ ਵਿੱਚ ਅਸੀਂ ਪੱਤਰਕਾਰ ਸਵੇਰ ਤੋਂ ਲੈ ਕੇ ਇਹਨਾਂ ਨੂੰ ਇੱਕੋ ਗੱਲ ਬਾਰ-ਬਾਰ ਕਹਿ ਰਹੇ ਹਾਂ ਕਿ ਸਾਨੂੰ ਘੱਟੋ ਘੱਟ ਜੇ ਤੁਸੀਂ ਹੋਰ ਕੋਈ ਇਨਫੋਰਮੇਸ਼ਨ ਨਹੀਂ ਦੇ ਸਕਦੇ ਤਾਂ ਸਾਨੂੰ ਘੱਟੋ ਘੱਟ ਇਹ ਇਨਫੋਰਮੇਸ਼ਨ ਦੇ ਦਿਓ ਜਿਹੜਾ ਡਿਕਲੇਅਰ ਹੋ ਚੁੱਕਿਆ ਕਿ ਉਹਦੇ ਵਿੱਚੋਂ ਕਿਹੜੇ ਜੋ ਕਿਹੜੇ ਪਿੰਡ ਤੋਂ ਕਿਹੜੇ ਕਿਹੜੇ ਵੀ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ ਨੇ, ਕਿਉਂਕਿ ਆਪਣੇ ਅਖਬਾਰ, ਆਪਣੇ ਚੈਨਲ ਵੀ ਸਾਡੇ ਤੋਂ ਰਿਪੋਰਟਾਂ ਟਾਈਮ ਟੂ ਟਾਈਮ ਮੰਗ ਰਹੇ ਨੇ। ਉਹਨਾਂ ਨੂੰ ਅਸੀਂ ਕੀ ਕੋਲੋਂ ਬਣਾ ਕੇ ਦਈਏ? ਉਹਨਾਂ ਨੂੰ ਅਸੀਂ ਆਪਣੇ ਕੋਲੋਂ ਬੋਲੀਏ? ਇਹਨਾਂ ਨੂੰ ਅਸੀਂ ਸਵੇਰੇ ਇੱਕ ਗਰੁੱਪ ਵੀ ਬਣਾ ਕੇ ਦਿੱਤਾ ਕਿ ਇਹਨਾਂ ਨੂੰ ਸੌਖਾ ਕਰਨ ਵਾਸਤੇ ਕਿ ਤੁਸੀਂ ਇਹਨੂੰ ਸੌਖੇ ਤਰੀਕੇ ਦੇ ਨਾਲ ਮਤਲਬ ਕਿ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਉਹਦੇ ਨਾਲੋਂ ਜ਼ਿਆਦਾ ਲੋਕਾਂ ਕੋਲ ਇਨਫੋਰਮੇਸ਼ਨ ਜ਼ਿਆਦਾ ਹੈਗੀ ਆ, ਔਰ ਉਹ ਗੱਲ ਬਾਅਦ ਵਿੱਚ ਜਾ ਕੇ ਪਤਾ ਲੱਗਦੀ ਆ ਜਿਹੜੀ ਲੋਕਾਂ ਕੋਲ ਆ ਕਿ ਉਹ ਸੱਚੀ ਸੀਗੀ, ਸਾਡੇ ਕੋਲ ਹੈ ਨਹੀਂ।
ਦੋ ਮਿੰਟ ਮੈਂ ਤੁਹਾਨੂੰ ਰੋਕਣਾ ਚਾਹਾਂਗਾ।
ਅਸੀਂ ਕਾਹਦੇ ਪੱਤਰਕਾਰ?
ਸਰ, ਕੀ ਕਾਰਨ ਹੈ ਇਹਨਾਂ ਨੂੰ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਪੱਤਰਕਾਰਾਂ ਨੂੰ?
ਸਰ, ਸਾਰੀ ਜਾਣਕਾਰੀ ਦਿੱਤੀ ਜਾ ਰਹੀ ਹੈ। ਜਿਹੜਾ ਇਹਨਾਂ ਨੇ ਗਰੁੱਪ ਬਣਾਇਆ, ਉਹਦੇ ਵਿੱਚ ਅਸੀਂ ਰਾਉਂਡ ਦੇ ਬਾਅਦ ਇਹਨਾਂ ਨੂੰ ਦੇ ਰਹੇ ਹਾਂ। ਜਦੋਂ ਰਾਉਂਡ ਕਨਫਰਮ ਹੋ ਜਾਂਦਾ, ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਪੰਜ ਰਾਉਂਡ ਤੱਕ ਦੀ ਦੇ ਦਿੱਤੀ ਗਈ ਹੈ।
ਹੂੰ
ਜਿਹੜੀ ਇਨਫੋਰਮੇਸ਼ਨ ਕਹਿ ਰਿਹਾ ਜੀ ਸਾਨੂੰ ਬਾਜ਼ਾਰ ਦੇ, ਜਿਹੜੀ ਸਾਨੂੰ ਇਨਫੋਰਮੇਸ਼ਨ ਕਹਿ ਰਹੇ ਵੀ ਬਾਜ਼ਾਰ ਦੇ ਵਿੱਚੋਂ ਮਿਲ ਰਹੀ ਹੈ, ਉਹ ਕਾਊਂਟਿੰਗ ਏਜੰਟ ਅੰਦਰ ਬੈਠੇ ਨੇ, ਕਾਊਂਟਿੰਗ ਏਜੰਟ ਆਪਦੀ ਪਾਰਟੀ ਨੂੰ ਦੇ ਰਹੇ, ਉਹਨਾਂ ਕੋਲ ਤਾਂ ਇਨਫੋਰਮੇਸ਼ਨ ਨਾਲ ਦੀ ਨਾਲ ਹੈ ਜੀ।
ਹੂੰ ਹੂੰ
ਕਾਊਂਟਿੰਗ ਏਜੰਟ ਤਾਂ ਮਤਲਬ ਸਾਡੇ ਤੋਂ ਪਹਿਲਾਂ ਵੀ ਉਹਨਾਂ ਕੋਲ ਇਨਫੋਰਮੇਸ਼ਨ ਹੈ।
ਤਾਂ ਬਿਲਕੁਲ ਇਹ ਗੱਲਬਾਤ ਅਸੀਂ ਕੀਤੀ ਕਿ ਪੱਤਰਕਾਰ ਭਾਈਚਾਰੇ ਦਾ ਇਹ ਕਹਿਣਾ ਕਿ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ।
ਜਿਹੜੇ ਤਿੰਨ ਬੰਦੇ ਜੇਤੂ ਹੋ ਗਏ ਆ, ਚਾਰ ਬੰਦੇ ਜੇਤੂ ਹੋ ਗਏ ਆਪਣੇ।
ਇੱਥੇ ਕੁਝ ਜੇਤੂ ਉਮੀਦਵਾਰ ਜਿਹੜੇ ਹੋਏ ਨੇ, ਆਮ ਆਦਮੀ ਪਾਰਟੀ ਤੋਂ ਜੇਤੂ ਉਮੀਦਵਾਰ ਨੇ, ਉਹ ਉਹਨਾਂ ਦੀ ਤਸਵੀਰ ਵੀ ਤੁਹਾਨੂੰ ਦਿਖਾਣਾ ਚਾਹਾਂਗੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਇਹ ਉਸੇ ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਨੇ ਜਿੱਥੇ ਅੱਜ ਗਿਣਤੀ ਚੱਲ ਰਹੀ ਹੈ। ਹਾਰ ਤੱਕ ਪਾ ਦਿੱਤੇ ਗਏ ਨੇ ਜਿਹੜੇ ਡਿਕਲੇਅਰ ਹੋਏ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਬਹਿਲੋਲਪੁਰ ਤੋਂ ਨੇ, ਬਹਿਲੋਲਪੁਰ ਜ਼ੋਨ ਤੋਂ ਇਹ ਡਿਕਲੇਅਰ ਹੋ ਚੁੱਕੀ ਹਨ ਦੀ ਜਿੱਤ ਜਿਹੜੀ ਹੈ ਜੇਤੂ ਕਰਾਰ ਮਿਲ ਚੁੱਕਿਆ। ਕਿਵੇਂ ਦੇਖਦੇ ਹੋ ਜੀ ਇਸ ਜਿੱਤ ਨੂੰ?
ਇਹ ਜਿੱਤ ਪਾਰਟੀ ਜਿੱਤ, ਆਮ ਲੋਕਾਂ ਦੀ ਜਿੱਤ, ਆਮ ਲੋਕਾਂ ਦੀ ਜਿੱਤ ਹੈ।
ਹੂੰ
ਤੇ ਜੇ ਪਾਰਟੀ ਵਧੀਆ ਕੰਮ ਕਰ ਰਹੀ ਹੈ ਤਾਂ ਹੀ ਜਿੱਤ ਹੋ ਰਹੀ ਹੈ।
ਹੂੰ
ਪਾਰਟੀ ਦੇ ਕੰਮਾਂ ਦੀ ਜਿੱਤ।
ਕਿੰਨੀ ਕੁ ਉਮੀਦ ਸੀਗੀ ਇਸ ਜਿੱਤ ਦੀ ਕਿ ਹਾਂ ਘਰੋਂ ਸੋਚ ਕੇ ਆਏ ਸੀ ਕਿ ਹਾਂ ਅਸੀਂ ਜਿੱਤੇ ਪਏ ਆ, ਜਾਂ ਕਿਵੇਂ, ਕਿੰਨਾ ਕੁ ਡਰ ਸੀਗਾ ਜਦੋਂ ਇੱਥੇ ਪਹੁੰਚੇ ਪਹਿਲਾਂ?
ਬਿਲਕੁਲ ਕੋਈ ਡਰ ਨਹੀਂ।
ਹੂੰ
ਇਹ ਸੋਚ ਕੇ ਸੁੱਤੇ, ਸੋਚ ਕੇ ਉੱਠੇ ਆ ਵੀ ਜਿੱਤੇ ਹੋਏ ਆਪਾਂ, ਕੋਈ ਸ਼ੱਕ ਨਹੀਂ।
ਹੂੰ
ਇਹ ਲੜੇ ਸੋਚ ਕੇ ਸੀ, ਜਿੱਤਾਂਗੇ, ਸੀਟ ਕੱਢਾਂਗੇ।
ਹੂੰ ਮੇਨ ਕਾਰਨ ਇਸ ਜਿੱਤ ਦਾ ਮੇਨ ਕਾਰਨ ਕੀ ਮੰਨਦੇ ਹੋ, ਕਿਹੜੀ ਵਜ੍ਹਾ ਕਰਕੇ ਇਹ ਜਿੱਤ ਹਾਸਲ ਹੋਈ ਹੈ ਤੁਹਾਨੂੰ?
ਪਾਰਟੀ ਨੇ ਕੈਂਡੀਡੇਟ ਦੇਖ ਕੇ ਬੜੀ ਸੋਹਣੀ ਅਹ, ਜਿਹੜੀ ਸੀਟ ਹੈ ਕੈਂਡੀਡੇਟ ਦੇਖ ਕੇ ਦਿੱਤੀ ਹੈ।
ਹਾਂ।
ਜੇ ਕੈਂਡੀਡੇਟ ਵਧੀਆ ਹੈ ਤੇ ਉਹਦੀ ਜਿੱਤ ਦੀ ਸੰਭਾਵਨਾ ਨਹੀਂ ਹੁੰਦੀ, ਉਹਦੀ ਜਿੱਤ ਯਕੀਨੀ ਹੁੰਦੀ ਹੈ।
ਹੂੰ
ਆਮ ਆਦਮੀ ਪਾਰਟੀ ਨੇ ਜਿੱਤੇ ਹੋਏ ਸਰਪੰਚ ਨੂੰ ਝਾੜ ਸਾਹਿਬ ਤੋਂ ਰਜਿੰਦਰ ਸਿੰਘ ਨੂੰ, ਜਿਹੜੇ ਸਰਬਸੰਮਤੀ ਨਾਲ ਬਣੇ ਹੋਏ ਨੇ, ਉਹਨਾਂ ਨੂੰ ਸੀਟ ਇਸੇ ਕਰਕੇ ਦਿੱਤੀ ਸੀ ਕਿ ਇਹ ਸੀਟ ਨੂੰ ਇਹੀ ਕੱਢ ਕੇ ਦੇ ਸਕਦੇ ਸੀ, ਤੇ ਸੀਟ ਕੱਢ ਕੇ ਉਹਨਾਂ ਨੂੰ ਝੋਲੀ 'ਚ ਪਾਤੀ ਹੈ।
ਹੂੰ ਹੂੰ ਇਹ ਕੀ ਕਿਹੜਾ ਕੰਮ ਸੋਚਿਆ ਹੁਣ ਜਿੱਤ ਗਏ, ਅੱਜ ਸਰਟੀਫਿਕੇਟ ਮਿਲ ਜਾਣਾ ਸ਼ਾਮ ਨੂੰ, ਕਿਹੜਾ ਕੰਮ ਸੋਚਿਆ ਸਭ ਤੋਂ ਪਹਿਲਾਂ ਮੈਂ ਇਹ ਕੰਮ ਕਰਨਾ, ਪਿੰਡ ਦੀ ਨੁਹਾਰ ਬਦਲਣੀ ਹੈ? ਪਿੰਡ ਦੇ ਬਾਰੇ ਕੋਈ ਸੋਚਿਆ ਹੋਊਗਾ, ਕੋਈ ਮੁੱਦੇ ਲੋਕਾਂ ਨੇ ਰੱਖੇ ਹੋਣਗੇ।
ਸਾਡੇ ਪਿੰਡ ਦੀ ਮਾਹੌਲ ਇਹ ਹੈ ਕਿ ਤੀਹ ਸਾਲ ਪਹਿਲਾਂ ਕਿਤੇ
ਹੂੰ
ਉੱਥੇ ਕੁਛ ਨਹੀਂ ਸੀ ਬਣਿਆ। ਨਵੀਂ ਸਰਕਾਰ ਆਈ ਹੈ, ਸਰਕਾਰ ਦੇ ਪਿੱਛੇ ਪੰਜ ਮਿੰਟ ਕਰਕੇ ਹਸਪਤਾਲ ਮਨਜ਼ੂਰ ਹੋ ਗਿਆ, ਉਹਦੀ ਪੇਮੈਂਟ ਪੈ ਚੁੱਕੀ ਹੈ।
ਹੂੰ
ਜਿਹੜੀ ਸਰਸੰਮਤੀ ਗ੍ਰਾਂਟ ਆ ਚੁੱਕੀ ਹੈ, ਸੀਵਰੇਜ ਦਾ ਕੰਮ ਚੱਲ ਰਿਹਾ, ਗਲੀਆਂ ਗਲੀਆਂ ਪੱਕੀਆਂ ਕਰ ਰਹੇ, ਜਿਹੜੇ ਸਾਡੇ ਗਲੀਆਂ ਕੱਚੀਆਂ ਜਿਹੜੀਆਂ, ਇਹ ਸੜਕਾਂ ਦਾ ਕੰਮ ਹੋ ਰਿਹਾ, ਹਸਪਤਾਲ ਦਾ ਕੰਮ ਚੱਲ ਰਿਹਾ।
ਹੂੰ ਹੂੰ ਹੂੰ
ਇਹ ਅਸੀਂ ਕੰਮ ਕਰ ਰਿਹਾ, ਕੋਈ ਹੋਰ ਕੋਈ ਹੋਰ ਤਰ੍ਹਾਂ ਦਾ ਕੰਮ ਕਰ ਰਿਹਾ।
ਹੂੰ ਤਾਂ ਬਿਲਕੁਲ ਇਹ ਉਮੀਦਵਾਰ ਆਮ ਆਦਮੀ ਪਾਰਟੀ ਦੇ ਨੇ ਜਿਹੜੇ ਜੇਤੂ ਕਰਾਰ ਹੋ ਚੁੱਕੇ ਨੇ।
ਦੀਪਕ ਜੀ, ਦੀਪਕ ਜੀ, ਇਹਨਾਂ ਨੂੰ
ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲਈਏ ਤਾਂ ਜ਼ਿਲ੍ਹਾ ਪ੍ਰੀਸ਼ਦ ਦੇ ਨੀਲੋਂ ਜ਼ੋਨ ਦੇ ਵਿੱਚ ਮੁਕਾਬਲਾ ਜਿਹੜਾ ਹੈ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਇਸ ਸਮੇਂ ਚੱਲ ਰਿਹਾ ਹੋਇਆ। ਅਕਾਲੀ ਦਲ ਦੇ ਉਮੀਦਵਾਰ ਅਕਾਲੀ ਦਲ ਦੇ ਉਮੀਦਵਾਰ ਹਰਜੋਤ ਸਿੰਘ ਮਾਂਗੜ ਇਸ ਸਮੇਂ ਨੀਲੋਂ ਜ਼ੋਨ ਤੋਂ ਸੱਤ ਸੌ ਬਾਰਾਂ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਹੋਏ ਨੇ। ਮਤਲਬ ਕਿ ਉਹਨਾਂ ਦੀ ਲੀਡ ਜਿਹੜੀ ਹੈ ਅਕਾਲੀ ਦਲ ਦੀ ਉਹ ਬਰਕਰਾਰ ਹੈ। ਕਿਤੇ ਨਾ ਕਿਤੇ ਜਾ ਕੇ ਸੈਮੀਫਾਈਨਲ ਦਾ ਨਾਮ ਦਿੱਤਾ ਜਾ ਰਿਹਾ ਇਹਨਾਂ ਚੋਣਾਂ ਨੂੰ ਕਿ ਇਹ ਸੈਮੀਫਾਈਨਲ ਹੈ ਦੋ ਹਜ਼ਾਰ ਸਤਾਈ ਦਾ। ਇਹ ਤਸਵੀਰ ਇੱਕ ਵਾਰ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਨੇ ਆ। ਇਹ ਕਾਊਂਟਰ ਸੈਂਟਰ ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਨੇ ਜਿੱਥੇ ਲਗਾਤਾਰ ਵਰਕਰ ਜਿਹੜੇ ਨੇ ਪਾਰਟੀਆਂ ਦੇ ਵਰਕਰ ਪਹੁੰਚ ਰਹੇ ਨੇ, ਸਪੋਰਟਰ ਪਹੁੰਚ ਰਹੇ ਨੇ। ਅੰਦਰੋਂ ਜਿੱਦਾਂ ਹੀ ਕੋਈ ਆਵਾਜ਼ ਆਉਂਦੀ ਹੈ ਤਾਂ ਉਸ ਉਸੇ ਤਰ੍ਹਾਂ ਖੁਸ਼ੀ ਦਾ ਮਾਹੌਲ ਜਿਹੜਾ ਬਾਹਰ ਇਹਨਾਂ ਵਰਕਰਾਂ ਦੇ ਵਿੱਚ ਦੇਖਣ ਨੂੰ ਖਾਸ ਕਰਕੇ ਮਿਲ ਜਾਂਦਾ ਹੈ।
ਜੀ
ਤਾਂ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ, ਇੰਤਜ਼ਾਰ ਦੀਆਂ ਘੜੀਆਂ ਕਹਿੰਦੇ ਲੰਬੀਆਂ ਨੇ, ਉਹ ਉਸ ਕਰਕੇ ਵੇਟ ਕੀਤੀ ਜਾ ਰਹੀ ਹੈ ਕਿ ਕਦੋਂ ਫਾਈਨਲ ਨਤੀਜੇ ਸਾਹਮਣੇ ਆਉਂਦੇ ਨੇ, ਕਿਉਂਕਿ ਜਿੱਤ ਦਾ ਦਾਅਵਾ ਹਰ ਇੱਕ ਕਰਦਾ ਹੈ, ਹਰ ਕੋਈ ਚਾਹੁੰਦਾ ਹੈ ਕਿ ਮੈਂ ਜਿੱਤਾਂ, ਹਰ ਕੋਈ ਕਹਿ ਵੀ ਦਿੰਦਾ ਕਿ ਸਾਡੀ ਜਿੱਤ ਪੱਕੀ ਹੈ, ਪਰ ਲੋਕਾਂ ਨੇ ਜਿਹੜਾ ਫਤਵਾ ਦੇਣਾ ਹੁੰਦਾ ਉਹ ਲੋਕਾਂ ਦੇ ਸਿਰ ਤੇ ਹੁੰਦਾ ਕਿ ਲੋਕਾਂ ਨੇ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ, ਕਿਹੜੇ ਕੰਮਾਂ ਨੂੰ ਲੈ ਕੇ ਵੋਟ ਪਾਉਣੀ ਹੈ।
ਜੀ।
ਜੀ ਚਾਨਣਾ ਜੀ, ਇਹਨੂੰ ਦੋ ਹਜ਼ਾਰ ਸਤਾਈ ਨਾਲ ਦੇਖਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ। ਇੱਥੇ ਲੋਕਾਂ ਦਾ ਕੀ ਕਹਿਣਾ ਹੈ ਕਿ ਜੇ ਇਹ ਕੋਈ ਵੀ ਪਾਰਟੀ ਜਿੱਤਦੀ ਹੈ, ਕੋਈ ਵੀ ਹੋਵੇ?
ਬਿਲਕੁਲ, ਜਿਨ੍ਹਾਂ ਨਾਲ ਵੀ ਅਸੀਂ ਜ਼ਿਆਦਾਤਰ ਕੈਂਡੀਡੇਟਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਅਸੀਂ ਇਹਨੂੰ ਸੈਮੀਫਾਈਨਲ ਮੰਨ ਕੇ ਚੱਲ ਰਹੇ ਹਾਂ। ਜਿਹੜੀ ਜਿੱਤ ਇਹਦੇ ਵਿੱਚ ਦਰਜ ਹੋਊਗੀ, ਜੇ ਉਹ ਆਮ ਆਦਮੀ ਪਾਰਟੀ ਦੀ ਹੁੰਦੀ ਹੈ ਜਾਂ ਅਕਾਲੀ ਦਲ ਦੀ ਹੁੰਦੀ ਹੈ, ਤਾਂ ਅਸੀਂ ਉਸ ਨੂੰ ਆਪਣਾ ਸੈਮੀਫਾਈਨਲ ਮੰਨ ਕੇ ਚੱਲਦੇ ਪਏ ਹਾਂ। ਉਹੀ ਸਾਨੂੰ ਲੋਕ ਸਤਾਈ ਦੇ ਵਿੱਚ ਫਤਵਾ ਦੇਣਗੇ, ਇਹ ਲੋਕਾਂ ਦਾ ਇਹ ਕਹਿਣਾ ਹੈਗਾ ਇੱਥੇ।
ਜੀ ਜੀ ਤੇ ਪੱਤਰਕਾਰਾਂ ਦੀ ਨਾਰਾਜ਼ਗੀ ਕੀ ਹੈ? ਤੁਸੀਂ ਵੀ ਇੱਥੇ ਹੋ, ਕੀ ਚੋਣ ਅਧਿਕਾਰੀ ਸਹੀ ਅੰਕੜੇ ਦੇ ਰਹੇ ਨੇ ਮੌਕੇ ਦੀ ਮੌਕੇ?
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਇੱਕ ਵਾਰ ਦੁਬਾਰਾ ਤੋਂ ਦਿਖਾ ਦਿੰਨੇ ਆ। ਕਾਊਂਟਿੰਗ ਸੈਂਟਰ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ।
ਜੀ।
ਹਰ ਇੱਕ ਪਾਰਟੀ ਦੇ ਉਰੇ ਜਿਹੜੇ ਨੇ ਵਰਕਰ ਪਹੁੰਚੇ ਹੋਏ ਨੇ। ਕਈ ਸੀਟਾਂ ਜਿਹੜੀਆਂ ਡਿਕਲੇਅਰ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਤਿੰਨ ਸੀਟਾਂ ਤੋਂ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਡਿਕਲੇਅਰ ਹੋ ਚੁੱਕੀ ਹੈ। ਇੱਕ ਸੀਟ ਦੇ ਉੱਤੇ ਅਕਾਲੀ ਦਲ ਦੀ ਜਿੱਤ ਜਿਹੜੀ ਹੈ, ਅਕਾਲੀ ਦਲ ਦੀ ਜਿੱਤ ਵੀ ਜਿਹੜੀ ਹੈ ਇੱਥੋਂ ਉਹ ਜੇਤੂ ਕਰਾਰ ਉਹਨਾਂ ਨੂੰ ਮਿਲ ਚੁੱਕਿਆ, ਉਹ ਵੀ ਡਨ ਹੋ ਚੁੱਕੀ ਹੈ। ਇਸ ਤੋਂ ਬਾਅਦ ਲਗਾਤਾਰ ਨਤੀਜੇ ਹਜੇ ਆਉਣੇ ਨੇ, ਕਿਉਂਕਿ ਗਿਣਤੀ ਚੱਲ ਰਹੀ ਹੈ। ਬੈਲਟ ਪੇਪਰਾਂ ਦੇ ਰਾਹੀਂ ਇਹ ਚੋਣਾਂ ਜਿਹੜੀਆਂ ਨੇ ਹੋਈਆਂ ਸੀਗੀਆਂ, ਜਿਸ ਕਰਕੇ ਸਮਾਂ ਜਿਹੜਾ ਜ਼ਰੂਰ ਲੱਗ ਜਾਂਦਾ, ਕਿਉਂਕਿ ਗਿਣਤੀ ਕਰਨੀ ਹੁੰਦੀ ਹੈ, ਕੱਲੀ ਕੱਲੀ ਚੀਜ਼ ਨੂੰ ਗਿਣਨਾ ਹੁੰਦਾ ਹੈ। ਉਸ ਤੋਂ ਬਾਅਦ ਬੈਲਟ ਪੇਪਰ ਦੇ ਰਾਹੀਂ ਕਿਉਂਕਿ ਚੋਣਾਂ ਹੋਈਆਂ ਸੀ, ਉਹਨਾਂ ਪੇਟੀਆਂ ਦੇ ਵਿੱਚ ਕਿਸਮਤ ਜਿਹੜੀ ਹੈ ਉਮੀਦਵਾਰਾਂ ਦੀ ਉਹ ਉਹ ਬੰਦ ਪਈ ਹੈ। ਉਸ ਦਾ ਫੈਸਲਾ ਅੱਜ ਹੋ ਜਾਣਾ ਹੈ, ਕੁਝ ਕੁ ਸਮੇਂ ਬਾਅਦ ਪਿਕਚਰ ਜਿਹੜੀ ਹੈ ਕਲੀਅਰ ਹੋ ਜਾਣੀ ਹੈ। ਪਰ ਜਿਵੇਂ ਜਿਵੇਂ ਰੁਝਾਨ ਆਈ ਜਾਂਦੇ ਨੇ, ਜਿਵੇਂ ਜਿਵੇਂ ਅੰਦਰੋਂ ਰਿਪੋਰਟ ਆਈ ਜਾਂਦੀਆਂ ਨੇ, ਰਿਪੋਰਟਸ ਆਈ ਜਾਂਦੀਆਂ ਨੇ ਕਿ ਕਿਹੜੀ ਪਾਰਟੀ ਕਿੰਨੀਆਂ ਕੁ ਵੋਟਾਂ ਦੇ ਨਾਲ ਅੱਗੇ ਚੱਲ ਰਹੀ ਹੋਈ ਹੈ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਕੱਲੀ ਕੱਲੀ ਅਪਡੇਟ ਜਿਹੜੀ ਆਪਣੇ ਚੈਨਲ ਦੇ ਉੱਤੇ ਲਾਈਵ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਲਗਾਤਾਰ ਕਰ ਰਹੇ ਹਾਂ।
ਜੀ ਜੀ ਧੰਨਵਾਦ ਦੀਪਕ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਰੁਝਾਨ ਆ ਰਹੇ ਨੇ ਲਗਾਤਾਰ, ਹਾਲਾਂਕਿ ਕਈ ਨਤੀਜੇ ਵੀ ਆ ਚੁੱਕੇ ਨੇ। ਤਿੰਨ ਤੇ ਮਾਛੀਵਾੜਾ ਤੋਂ ਸੀ ਤਿੰਨ ਉਮੀਦਵਾਰ ਆਮ ਆਦਮੀ ਪਾਰਟੀ ਜਿੱਤ ਚੁੱਕੇ ਨੇ। ਹਾਲਾਂਕਿ ਅਕਾਲੀ ਦਲ ਵੀ ਕਾਫੀ ਅੱਗੇ ਚੱਲ ਰਹੀ ਹੈ, ਕਾਂਗਰਸ ਵੀ ਮੁਕਾਬਲਾ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆ ਰਹੇ ਨੇ। ਆਮ ਆਦਮੀ ਪਾਰਟੀ ਕਾਫੀ ਅੱਗੇ ਚੱਲ ਰਹੀ ਹੈ, ਉਹਨਾਂ ਨੂੰ ਟੱਕਰ ਦੇ ਰਹੀ ਹੈ ਕਾਂਗਰਸ ਤੇ ਅਕਾਲੀ ਦਲ। ਹੁਣ ਦੇਖਣਾ ਹੋਵੇਗਾ ਕਿ ਫਾਈਨਲ ਨਤੀਜੇ ਕੀ ਹੁੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।